ਥੋੜ੍ਹਾ ਜਿਹਾ ਮੈਮ ਰਸਤਾ ਤਾਂ ਛੱਡ ਦਿਓ।
ਬੋਲਿਆ ਨਹੀਂ ਜਾ ਰਿਹਾ।
ਜੀ, ਸਮਝ ਸਕਦੇ ਹਾਂ ਮੈਮ, ਕਿਉਂਕਿ ਅਸੀਂ ਮਿਸ ਕਰ ਰਹੇ ਹਾਂ। ਕਾਸ਼ ਰਾਜਵੀਰ ਅੱਜ ਸਾਡੇ ਨਾਲ ਹੁੰਦੇ, ਸਾਡੇ ਵਿੱਚ ਹੁੰਦੇ ਔਰ ਉਹਨਾਂ ਦੇ ਨਾਲ ਬੈਠ ਕੇ ਅਸੀਂ ਫਿਲਮ ਦੇਖਣੀ ਸੀ।
ਬਿਲਕੁਲ ਬਿਲਕੁਲ, ਕਿੰਨਾ ਚਾਅ ਹੋਣਾ ਸੁਣੋ ਨਾ, ਕਿੰਨੀ ਐਪਰੀਸ਼ੀਏਸ਼ਨ ਹੋ ਰਹੀ ਆ।
ਹੂੰ ਹੂੰ
ਇੰਨਾ ਸੋਹਣਾ ਕੰਮ ਕੀਤਾ, ਲੱਗਦਾ ਨਹੀਂ ਉਹ ਚਲੇ ਗਿਆ ਨਾ।
ਹੂੰ
ਅਤੇ ਬਹੁਤ ਸੋਹਣੀ ਫਿਲਮ ਆ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ, ਪਰ ਰਾਜਵੀਰ ਦਾ ਜਿਹੜਾ ਕੰਮ ਆ ਉਹ ਬੋਲਦਾ ਹੈ।
ਹੂੰ ਹੂੰ
ਅਤੇ ਇਹ ਇੱਦਾਂ ਹੀ ਹੁੰਦਾ ਵੀ ਜੇ ਅੱਜ ਉਹ ਹੁੰਦਾ ਤਾਂ ਉਹਨੂੰ ਕਿੰਨਾ ਚਾਅ ਹੋਣਾ ਸੀਗਾ।
ਹੂੰ ਤੁਹਾਡੇ ਨਾਲ ਵੀ ਰਾਜਵੀਰ ਨੇ ਪਲ ਸਾਂਝੇ ਕੀਤੇ ਹੋਏ ਆ, ਕਦੇ ਮਿਲੇ ਹੋ?
ਹਾਂਜੀ ਹਾਂਜੀ ਹਾਂਜੀ, ਚਾਰ ਪੰਜ ਵਾਰੀ ਮਿਲੇ ਆ, ਬਹੁਤ ਵਧੀਆ ਤਰੀਕੇ ਦੇ ਨਾਲ ਮਿਲ ਕੇ ਬੈਠੇ ਆ, ਗੱਲਾਂ ਕੀਤੀਆਂ।
ਹਾਂਜੀ ਜੀ। ਹੂੰ
ਬਹੁਤ ਵਧੀਆ ਮੁੰਡਾ ਸੀਗਾ, ਬਹੁਤ ਹਸਮੁਖ, ਬੜਾ ਹੀ ਪਿਆਰ ਵਾਲਾ, ਬਹੁਤ ਪਿਆਰ ਵਾਲਾ ਬੱਚਾ ਸੀਗਾ ਉਹ।
ਹੂੰ ਸਭ ਤੋਂ ਬੈਸਟ ਚੀਜ਼ ਇਹ ਸੀਗੀ ਕਿ ਜਿਵੇਂ ਦੀ ਰਾਜਵੀਰ ਦੀ ਪਰਸਨੈਲਿਟੀ ਸੀ, ਔਨ ਸਕਰੀਨ ਹੂਬਹੂ ਉੱਦਾਂ ਹੀ ਲੱਗ ਰਹੇ ਆ।
ਬਿਲਕੁਲ, ਇੰਨੀ ਨੈਚੁਰਲ ਐਕਟਿੰਗ ਸੀਗੀ ਨਾ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਨਾ, ਉਹ ਰੂਹ ਤੋਂ ਕਲਾਕਾਰ ਹੁੰਦੇ ਆ।
ਹੂੰ ਜੀ ਮੈਮ।
ਜਿਹੜੇ ਰੂਹ ਤੋਂ ਹੁੰਦੇ ਆ ਅਤੇ ਉਹ ਉਹਨਾਂ ਦਾ ਆਰਟ ਬੋਲਦਾ ਹੈ ਉਹਨਾਂ ਦੇ ਚਿਹਰੇ 'ਤੇ ਵੀ। ਅਤੇ ਇੱਦਾਂ ਦੇ ਕਲਾਕਾਰਾਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ, ਕਿਉਂਕਿ ਜਿਹੜਾ ਇੱਕ ਕਲਾਕਾਰ ਆ ਨਾ, ਉਹ ਆਪਣੇ ਕਰੈਕਟਰ ਨੂੰ, ਜਿਹੜਾ ਉਹਨੂੰ ਮਿਲਿਆ ਕਰੈਕਟਰ ਜਾਂ ਗਾਣਾ, ਉਹਨੂੰ ਰੂਹ ਤੋਂ ਕਰਦਾ, ਉਹਨੂੰ ਹੰਢਾਉਂਦਾ ਆਪਣੇ ਉੱਤੇ। ਸੋ ਲੱਗ ਰਿਹਾ ਸੀਗਾ ਉਹ ਆਪਣੇ ਕਰੈਕਟਰ ਨੂੰ ਆਪਣੇ ਉੱਤੇ ਹੰਢਾ ਰਿਹਾ। ਜਦੋਂ ਉਹਨੇ ਇਹ ਸ਼ੂਟ ਕੀਤਾ ਹੋਣਾ ਹੈ, ਉਹਨੂੰ ਪਤਾ ਥੋੜ੍ਹੀ ਹੋਣਾ ਵੀ ਜਦੋਂ ਇਹ ਫਿਲਮ ਰਿਲੀਜ਼ ਹੋਣੀ ਆ ਅਤੇ ਮੈਂ ਨਹੀਂ ਹੋਣਾ।
ਹੂੰ।
ਪਰ ਉਹਨੇ ਇਹ ਕਰੈਕਟਰ ਨੂੰ ਹੰਢਾਇਆ ਆਪਣੇ ਉੱਤੇ, ਬਹੁਤ ਵਧੀਆ ਕੰਮ ਕੀਤਾ ਰਾਜਵੀਰ ਨੇ। ਉਹ ਹਮੇਸ਼ਾ ਯਾਦ ਰਹੂਗਾ, ਸਭ ਦੇ ਦਿਲਾਂ 'ਚ ਰਹੂਗਾ ਉਹ ਹਮੇਸ਼ਾ, ਉਹਨੂੰ ਕਦੇ ਨਹੀਂ ਭੁਲਾ ਸਕਦੇ।